ਰਿਫਿਊਜੀ ਬਣਨਾ ਵੀ ਨਾ ਕੋਈ ਸੌਖਾ ਕੰਮ ਨਹੀਂ ਹੁੰਦਾ। ਰਿਫਿਊਜੀ ਤਾਂ ਅਸੀਂ ਬਣ ਜਾਂਦੇ ਆ, ਪਰ ਅੰਦਰੋਂ ਦਿਲ ਕਰਦਾ ਹੁੰਦਾ ਵੀ ਮੈਂ ਹੁਣ ਵਾਪਸ ਆਪਣੀ ਧਰਤੀ ਤੇ ਜਾਵਾਂ ਵੀ ਜ਼ਰੂਰ। ਵਾਪਸ ਜਾਣ ਦੇ ਕੁਝ ਤਰੀਕੇ ਹੁੰਦੇ ਨੇ, ਪਰ ਕੁਝ ਬੇਵਕੂਫੀਆਂ ਤੁਹਾਡਾ ਰਿਫਿਊਜੀ ਸਟੇਟਸ ਖਤਮ ਕਰਕੇ ਤੁਹਾਡੀ ਪੀਆਰ ਵੀ ਕੈਂਸਲ ਕਰਾ ਦਿੰਦੀਆਂ ਨੇ। ਹੁਣ ਇਦਾਂ ਦਾ ਇੱਕ ਮੁੰਡੇ ਦੀ ਤੁਹਾਨੂੰ ਮੈਂ ਗੱਲ ਸੁਣਾਉਣਾ, ਜਿਹੜਾ ਐਡਾ ਕਿਸਮਤ ਦਾ ਧਨੀ ਬੰਦਾ, ਜਿਹੜਾ ਕੈਨੇਡਾ ਵਿੱਚ ਆਉਂਦਾ, 22-23 ਸਾਲ ਉਹਦੀ ਉਮਰ ਹੁੰਦੀ ਆ, ਕੋਈ ਹੀਅਰਿੰਗ ਨਹੀਂ ਹੁੰਦੀ, 3-4 ਮਹੀਨਿਆਂ ਬਾਅਦ ਘਰ ਉਹਨੂੰ ਲੈਟਰ ਆ ਜਾਂਦਾ ਭਈ ਵੀ ਤੈਨੂੰ ਅਸੀਂ ਰਿਫਿਊਜੀ ਮੰਨਦੇ ਆ, ਤੈਨੂੰ ਅਸੀਂ ਕੈਨੇਡਾ ਦੀ ਪੀਆਰ ਦਿੰਦੇ ਆ। ਤੁਸੀਂ ਸੁਣਿਆ ਕਦੀ ਕੇਸ ਇਹੋ ਜਿਹਾ? ਮੈਂ ਕੇਸ ਇਹੋ ਜਿਹੇ ਸੁਣੇ ਨੇ, ਪਰ ਕਿਤੇ ਵਿਰਲੇ ਵਾਂਝੇ ਕੋਈ ਰੇਅਰਲੀ ਇਹੋ ਜਿਹੇ ਕੇਸ ਸਾਨੂੰ ਦੇਖਣ ਸੁਣਨ ਨੂੰ ਮਿਲਦਾ ਹੁੰਦਾ। ਹੁਣ ਇਦਾਂ ਹੀ ਇਹ ਮੁੰਡਾ ਕੈਨੇਡਾ ਦੀ ਪੀਆਰ ਲੈ ਲੈਂਦਾ, ਕੈਨੇਡਾ ਰਹਿੰਦੇ ਉਹਨੂੰ 3 ਸਾਲ 4 ਸਾਲ ਹੋ ਜਾਂਦੇ ਨੇ, ਸਿਟੀਜ਼ਨਸ਼ਿਪ ਵਾਸਤੇ ਕੁਆਲੀਫਾਈ ਕਰਦਾ, ਸਿਟੀਜ਼ਨਸ਼ਿਪ ਅਪਲਾਈ ਹੁੰਦੀ ਆ, ਫਿਰ ਜੀ ਕਰਦਾ ਵੀ ਨਹੀਂ ਹੁਣ ਮੈਂ ਨਾ ਵਾਪਸ ਜਾਵਾਂ ਤੇ ਜਾ ਕੇ ਘਰ ਆਪਣੇ ਖੁਸ਼ੀ ਮਨਾਵਾਂ ਵੀ ਮੈਂ ਕੈਨੇਡਾ 'ਚ ਪੱਕਾ ਹੋ ਗਿਆ। ਹੁਣ ਇਸੇ ਚੀਜ਼ ਦੇ ਵਿੱਚ ਉਹ ਆਪਦਾ ਇੰਡੀਆ ਦਾ ਪਾਸਪੋਰਟ ਰੀਨਿਊ ਕਰਾਉਂਦਾ, ਰੀਨਿਊ ਕਰਾ ਕੇ ਇੰਡੀਆ ਜਾਂਦਾ, ਮਹੀਨਾ ਉੱਥੇ ਰਹਿ ਕੇ ਆਉਂਦਾ। ਜਦੋਂ ਵਾਪਸ ਆਉਂਦਾ ਤੇ ਟੋਰਾਂਟੋ ਏਅਰਪੋਰਟ ਉੱਤੇ ਸੀਬੀਐਸਏ ਵਾਲੇ ਰੋਕ ਲੈਂਦੇ ਨੇ। ਸੀਬੀਐਸਏ ਵਾਲੇ ਉਹਨੂੰ ਕੁਐਸਚਨ ਕਰਦੇ ਭਈ ਵੀ ਤੂੰ ਵਾਪਸ ਕਿਉਂ ਗਿਆ ਸੀ, ਤੇਰੇ ਕੋਲ ਤੇ ਪ੍ਰੋਟੈਕਟਡ ਪਰਸਨ ਸਟੇਟਸ ਆ, ਵੀ ਤੂੰ ਇੰਡੀਆ ਕਿਉਂ ਗਿਆ ਸੀਗਾ? ਉਹ ਅੱਗੋਂ ਕਹਿੰਦਾ ਜੀ ਵੀ ਮੇਰਾ ਫਾਦਰ ਜਿਹੜਾ ਜੀ ਬਿਮਾਰ ਸੀ, ਉਹਨੂੰ ਕੈਂਸਰ ਸੀਗਾ, ਉਹ ਡੈਥ ਬੈੱਡ ਤੇ ਪਿਆ ਸੀ ਤੇ ਤਾਂ ਕਰਕੇ ਮੈਨੂੰ ਜਾਣਾ ਪਿਆ ਵੀ ਉਹਦੀ ਸਿਹਤ ਬਹੁਤ ਜ਼ਿਆਦਾ ਨਾਸਾਜ਼ ਸੀਗੀ। ਚਲੋ ਇੰਨੀ ਗੱਲ ਸੁਣੀ ਸੀਬੀਐਸਏ ਆਫੀਸਰ ਨੇ, ਉਹਨੂੰ ਕੈਨੇਡਾ ਵਿੱਚ ਐਂਟਰ ਕਰਾ ਦਿੱਤਾ ਵੀ ਚੱਲ ਕੋਈ ਨਹੀਂ ਆ ਜਾ ਤੂੰ। ਹੁਣ ਹੋਇਆ ਕਿ ਵੀ ਇੱਕ ਪਾਸੇ ਉਹਦੀ ਸਿਟੀਜ਼ਨਸ਼ਿਪ ਦੀ ਐਪਲੀਕੇਸ਼ਨ ਪਹਿਲੋਂ ਇਨ ਪ੍ਰੋਸੈਸ ਸੀਗੀ, ਉਧਰੋਂ ਉਹਦੀ ਓਥ ਦੀ ਈਮੇਲ ਆਉਂਦੀ ਆ ਵੀ ਤੂੰ ਹੁਣ ਪਈ ਕੈਨੇਡਾ ਦੀ ਸਿਟੀਜ਼ਨਸ਼ਿਪ ਬਣਨ ਵਾਸਤੇ ਹੁਣ ਤੂੰ ਸਹੁੰ ਚੁੱਕਣੀ ਆ ਇਕੱਲੀ। ਤੇ ਸਹੁੰ ਚੁੱਕਣ ਦੇ ਨਾਲ ਹੀ ਉਹਨੂੰ ਇੱਕ ਨੋਟਿਸ ਆ ਜਾਂਦਾ ਜਿਹਤੇ ਹੁੰਦਾ cessation of permanent residency status. Refugee board ਵੱਲੋਂ ਫਿਰ ਇੱਕ ਲੈਟਰ ਆ ਜਾਂਦੀ ਹੈ ਕਿ ਤੈਨੂੰ ਭਈ ਜਿਹੜੀ ਤੇਰੀ ਪ੍ਰੋਟੈਕਸ਼ਨ ਗ੍ਰਾਂਟ ਹੋਈ ਸੀਗੀ ਉਹ ਹੁਣ ਅਸੀਂ ਵਾਪਸ ਲੈਣੀ ਚਾਹੁੰਦੇ ਹਾਂ, ਕਿਉਂਕਿ ਤੈਨੂੰ ਹੁਣ ਵਾਪਸ ਤੇਰੇ ਕੰਟਰੀ ਵਿੱਚ ਕੋਈ ਖਤਰਾ ਨਹੀਂ ਲੱਗਦਾ। ਔਰ ਜਦੋਂ ਮੈਂ ਉਹ ਸਾਰਾ ਉਹਦਾ ਨੋਟਿਸ ਪੜ੍ਹਿਆ ਨਾ, ਮੈਂ ਹੈਰਾਨ ਸੀਗਾ ਵੀ ਮੈਂਬਰ ਨੇ ਬੜੀ ਡੀਟੇਲ ਦੇ ਵਿੱਚ ਸਾਰਾ ਕੁਝ ਲਿਖਿਆ ਤੇ ਉਹਦੇ ਵਿੱਚ ਸੁਪਰੀਮ ਕੋਰਟ ਆਫ ਕੈਨੇਡਾ ਦੇ ਹਵਾਲੇ ਵੀ ਦਿੱਤੇ। ਉਹਦੇ 'ਚ ਕੁਝ ਚੀਜ਼ਾਂ ਕਹੀਆਂ ਗਈਆਂ ਜਿਹਦੇ ਵਿੱਚ ਉਹਨਾਂ ਗੱਲ ਕਹੀ ਵੀ ਜੇ ਭਈ ਤੇਰਾ ਫੈਮਿਲੀ ਮੈਂਬਰ ਉੱਥੇ ਡੈਥ ਬੈੱਡ ਤੇ ਪਿਆ ਆ, ਮਰਨ ਕਿਨਾਰੇ ਪਿਆ ਆ, ਤੇ ਤੇਰੀ ਜਾਨ ਨੂੰ ਤੇ ਖੁਦ ਖਤਰਾ, ਤੂੰ ਉੱਥੇ ਗਿਆ ਕਿਉਂ ਸੀ? ਇੱਕ ਇਹ ਚੀਜ਼। ਦੂਸਰੀ ਚੀਜ਼ ਉਹਨਾਂ ਗੱਲ ਕੀਤੀ ਵੀ ਤੂੰ ਆਪਦੇ ਕੰਟਰੀ ਆਫ ਨੈਸ਼ਨੈਲਿਟੀ the passport ਹੀ ਕਿਉਂ ਰੀਨਿਊ ਕਰਾਇਆ, ਤੈਨੂੰ ਰੀਨਿਊ ਕਰਾਉਣ ਦੀ ਕੀ ਲੋੜ ਪਈ, ਜਦ ਕਿ ਆਪਾਂ ਟਰੈਵਲ ਡਾਕੂਮੈਂਟ ਯੂਜ਼ ਕਰਕੇ ਤੇ ਆਪਾਂ ਜਿਹੜੀ ਕੰਟਰੀ ਆਫ ਨੈਸ਼ਨੈਲਿਟੀ ਉਹਨੂੰ ਛੱਡ ਕੇ ਕਿਤੇ ਹੋਰ ਟਰੈਵਲ ਕਰ ਸਕਦੇ ਹਾਂ। ਹੁਣ ਇਹੋ ਜਿਹੀਆਂ ਜਿਹੜੀਆਂ ਛੋਟੀਆਂ-ਛੋਟੀਆਂ ਬੇਵਕੂਫੀਆਂ ਹੁੰਦੀਆਂ ਨੇ ਨਾ, ਇਹ ਬਹੁਤ ਵੱਡੀਆਂ ਬਣ ਜਾਂਦੀਆਂ ਨੇ। ਸੋ ਜਦੋਂ ਰਿਫਿਊਜੀ ਕੇਸ ਲਾਉਣਾ, ਪਹਿਲੀ ਚੀਜ਼ ਤੇ ਆ ਵੀ ਕੋਈ 2-4 ਨਹੀਂ, ਕੋਈ 10 ਵਾਰੀ, ਕੋਈ 100 ਵਾਰੀ ਸੋਚ ਸਮਝ ਕੇ ਆਪਣਾ ਫੈਸਲਾ ਕਰੋ ਕਿ ਕੀ ਤੁਸੀਂ ਵਾਕਈ ਰਿਫਿਊਜੀ ਬਣਨਾ ਚਾਹੁੰਦੇ ਹੋ। ਤੇ ਜੇ ਤੁਸੀਂ ਰਿਫਿਊਜੀ ਹੁਣ ਬਣ ਜਾਂਦੇ ਹੋ, ਪੱਕੇ ਹੋ ਜਾਂਦੇ ਹੋ ਨਾ, ਤੇ ਕੁਝ ਥੋੜ੍ਹੀਆਂ ਜਿਹੀਆਂ ਨਾ ਸਿਆਣਪ ਦੇ ਨਾਲ ਜੇ ਤੁਸੀਂ ਪ੍ਰੋਸੀਡ ਕਰਦੇ ਹੋ ਤੇ ਤੁਸੀਂ ਸਕਸੈਸਫੁਲ ਹੋ ਸਕਦੇ ਹੋ। ਪਰ ਜਦੋਂ ਆਪਾਂ ਇੱਕ ਛੋਟੀਆਂ-ਛੋਟੀਆਂ ਗਲਤੀਆਂ ਕਰ ਲੈਂਦੇ ਹਾਂ ਤੇ ਫਿਰ ਕੈਨੇਡਾ ਵਾਲੇ ਵੀ ਤਾਂ ਤਿਆਰ ਹੀ ਬੈਠੇ ਆ ਨਾ, ਅੱਜ ਕੱਲ੍ਹ ਜਿੱਦਾਂ ਦੇ ਮਾਹੌਲ ਬਣੇ ਹੋਏ ਆ, ਐਂਟੀ ਇਮੀਗ੍ਰੈਂਟ ਸੈਂਟੀਮੈਂਟ, ਛੋਟੀਆਂ-ਛੋਟੀਆਂ ਗਲਤੀਆਂ ਤੁਹਾਡੀਆਂ ਰੈੱਡ ਫਲੈਗ ਹੁੰਦੇ ਨੇ। ਔਰ ਜਿਹੜੇ ਇਹ ਰੈੱਡ ਫਲੈਗ ਨੇ ਨਾ, ਇਹ ਕਈ ਵਾਰੀ ਆਪਾਂ ਗਲਤੀ ਕਰ ਲੈਂਦੇ ਹਾਂ, ਉਸੇ ਵੇਲੇ ਟ੍ਰਿਗਰ ਨਹੀਂ ਹੁੰਦੇ ਵੀ ਸਾਨੂੰ ਸੀਬੀਐਸਏ ਨੇ ਇੱਕ ਵਾਰੀ ਐਂਟਰ ਕਰਾਤਾ ਜੀ, ਦੂਜੀ ਵਾਰੀ ਗਏ ਫੇਰ ਕਰਾਤਾ, ਕੁਛ ਨਹੀਂ ਹੋਇਆ, ਫੇਰ ਕੀ ਹੋਇਆ?
ਹੁਣ ਪ੍ਰੋਬਲਮ ਕਦੋਂ ਆਉਂਦੀ ਹੈ? ਜਦੋਂ ਤੁਸੀਂ ਦੁਬਾਰਾ ਆਪਦਾ PR card renew ਕਰਾਉਣਾ, ਉਦੋਂ ਵੀ ਆ ਸਕਦੀ ਆ। ਨਹੀਂ ਤਾਂ ਜਦੋਂ ਤੁਸੀਂ ਆਪਦੀ ਸਿਟੀਜ਼ਨਸ਼ਿਪ ਅਪਲਾਈ ਕਰਨੀ ਹੈ, ਤੁਹਾਡੀ ਲਾਸਟ 10 ਇਅਰ ਹਿਸਟਰੀ ਜਾਣੀ ਹੁੰਦੀ ਹੈ, ਬੈਕਗ੍ਰਾਉਂਡ ਚੈੱਕ ਤੁਹਾਡਾ ਫੇਰ ਦੁਬਾਰੇ ਹੋਣਾ ਹੁੰਦਾ, ਉਸ ਵੇਲੇ ਸਾਡੇ ਲਈ ਮੁਸੀਬਤ ਖੜੀ ਹੋ ਜਾਂਦੀ ਹੈ। ਸੋ ਇਹੋ ਜਿਹੀਆਂ ਗਲਤੀਆਂ ਭਲਿਓ ਨਾ ਕਰਿਆ ਕਰੋ। ਰਿਫਿਊਜੀ ਕਹਿਣਾ ਸੌਖਾ, ਬਣਨਾ ਬੜਾ ਔਖਾ ਜੇ।